ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਸੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਬਾਈ ਹੁਣੀ ਬਾਹਰ ਜਾ ਰਹੇ ਆ, ਤਾਂ ਕਰਕੇ ਰੋਟਾਵੀਟਰ, ਜਨਰੇਟਰ, ਜਿੰਦਰਾ, ਪੱਖਾ ਤੇ ਇੱਕ ਬਾਈ ਦੀ ਵਰਨਾ ਗੱਡੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਰਣਜੀਤ ਸਿੰਘ son of Gurmel Singh, V P O Sukhanand, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛੱਤੀ ਇੱਕੀ ਇੱਕ ਤੇਈ।
ਠੀਕ ਆ ਬਾਈ, ਬਾਹਰ ਜਾ ਰਹੇ ਆ ਜੀ ਫਿਰ?
ਹਾਂਜੀ ਹਾਂਜੀ।
ਠੀਕ ਆ, ਰੋਟਾਵੀਟਰ ਤੋਂ ਸ਼ੁਰੂ ਕਰ ਲਾਂਗੇ ਬਾਈ। ਮਾਡਲ ਕਿੰਨਾ ਜੀ ਇਹ?
ਇਹ ਮਾਡਲ ਹੈਗਾ ਜੀ ਮੇਰੇ ਖਿਆਲ ਚੌਦਾਂ ਪੰਦਰਾਂ ਜੀ।
ਠੀਕ ਆ ਜੀ, ਕਿਹੜੀ ਕੰਪਨੀ ਦਾ ਬਣਿਆ ਵਾ ਜੀ?
ਭੀਮ ਵਾਲਿਆਂ ਦਾ ਜੀ।
ਭੀਮ ਵਾਲਿਆਂ ਦਾ। ਤੇ ਡਰਿਲ ਨਾਲ ਦੇਣੀ ਹੈ ਜੀ ਇਹਦੇ?
ਹਾਂਜੀ ਹਾਂ, ਡਰਿਲ ਵੀ ਹੈਗੀ ਨਾਲ ਜੀ, ਨਾਲ ਯਾਨੀ ਇਕੱਲਾ ਲੈਣਾ ਇਕੱਲਾ ਲੈ ਜੀ।
ਠੀਕ ਆ ਜੀ। ਬਾਕੀ ਛੁਰੀ, ਠੀਕ ਆ, ਬਲੇਟਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਹੈ, ਕਰਾਸ ਨਾਲ ਹੈ। ਬਾਕੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਸਾਫ਼ ਹਾਲਤ ਦਾ, ਤੇ ਨਾਲ ਡਰਿਲ ਬਾਈ ਨੇ ਨਾਲ ਦੇਣੀ ਹੈ। ਤੁਹਾਨੂੰ ਦਿਖਾ ਦਿੰਨੇ ਆ, ਡਰਿਲ ਦੀ ਕੰਡੀਸ਼ਨ ਵੀ ਚੈੱਕ ਕਰਾ ਦਿੰਨੇ ਆ। ਇਹ ਵਰਕਿੰਗ ਆ ਜੀ ਸਾਰੀ, ਚੱਲਦੀ ਆ?
ਹਾਂਜੀ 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 ਹਾਂਜੀ।
ਠੀਕ ਆ, ਇਹਦਾ ਮੁੱਲ ਬਾਈ?
ਇਹਦਾ ਪੈਂਹਠ ਹਜ਼ਾਰ ਜੀ।
ਠੀਕ ਆ, ਹੋ ਜੂ ਮਾਨਤਾਨ ਜੀ?
ਮਾਨਤਾਨ ਹੋ ਜੂ।
ਠੀਕ ਆ ਜੀ। ਦੋ ਨੰਬਰ ਬਾਈ।
ਇਹ ਜਨਰੇਟਰ ਹੈ ਜੀ, ਚਾਲੀ ਕਿਲੋ ਵਾਟ ਦਾ, ਤਾਂਬੇ 'ਚ ਬਣਿਆ ਹੋਇਆ ਜੀ।
ਤਾਂਬੇ 'ਚ ਬਣਿਆ ਵਾ। ਕਿੰਨੀਆਂ ਮੋਟਰਾਂ ਚਲਾਉਂਦਾ ਜੀ?
ਹਾਂਜੀ ਹਾਂ, ਇਹ ਦੋ ਮੋਟਰਾਂ ਖਿੱਚ ਲੈਂਦਾ ਜੀ।
ਦੋ ਮੋਟਰਾਂ ਚਲਾਉਂਦਾ, ਚਾਲੀ ਕਿਲੋ ਵਾਟ ਦਾ। ਠੀਕ ਆ ਬਾਈ, ਤੇ ਕਿਹੜੇ ਟਰੈਕਟਰ ਤੇ ਚੱਲਦਾ ਸੀਗਾ ਜੀ?
ਟਰੈਕਟਰ ਦਾ ਆਪਣੇ ਕੋਲ ਸਵਰਾਜ ਸੀ ਸੱਤ ਸੌ ਚੁਤਾਲੀ।
ਠੀਕ ਆ, ਇਹ ਆਪਣਾ ਹੱਥੀਂ ਬਣਾਇਆ ਵਾ ਜੀ?
ਹਾਂਜੀ ਹਾਂ, ਆਪਣਾ ਆਪ ਤਿਆਰ ਕਰਵਾਇਆ।
ਠੀਕ ਆ, ਇਹਦਾ ਮੁੱਲ ਬਾਈ?
ਤਾਂਬੇ ਦੇ ਉੱਪਰ ਬਣਿਆ ਹੋਇਆ, ਇਹਦਾ ਮੁੱਲ ਜੀ ਪੈਂਹਠ ਹਜ਼ਾਰ ਹੈ ਜੀ।
ਹੋ ਜੂ ਲੈਸ ਜੀ?
ਹਾਂਜੀ ਹਾਂ, ਮੌਕੇ ਤੇ।
ਬਾਕੀ ਜਨਰੇਟਰ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ, ਪੂਰੇ ਹੈਵੀ ਗਲਾਰਨ।
ਪੂਰਾ ਮਜ਼ਬੂਤ ਬਣਾਈ ਹੈ,
ਫਰੰਟ ਸਾਈਡ ਤੋਂ ਚੈੱਕ ਕਰ ਲਓ, ਸਾਰਾ ਤਾਂਬੇ 'ਚ ਬਣਿਆ ਵਾ ਗਾ ਜੀ, ਦੋ ਮੋਟਰਾਂ ਚਲਾਉਂਦਾ।
ਬਾਡੀ ਬੂਡੀ ਪੂਰੀ ਹੈਵੀ ਲਵਾਈ ਵੀ ਆ ਆਪਣੇ ਆਪ।
ਠੀਕ ਹੈ ਜੀ, ਪੂਰੀ ਬਾਈ ਕਹਿੰਦਾ ਆਪਾਂ ਸ਼ੌਂਕ ਨਾਲ ਬਣਾਇਆ ਸੀਗਾ। ਕਰਾਸ ਇਹਦੇ ਵੀ ਤੁਹਾਨੂੰ ਨਾਲ ਮਿਲਣਾ, ਰੋਟਾਵੀਟਰ ਦਾ ਕਰਾਸ ਅੱਡ ਆ, ਜਨਰੇਟਰ ਦਾ ਅੱਡ ਆ ਜੀ। ਪੂਰੀ ਸਾਫ਼ ਹਾਲਤ ਤੋਂ, ਕਿਤੋਂ ਗਲਿਆ ਨੀਗਾ, ਪੂਰੀ ਸ਼ੁੱਧ ਜੀ ਹਾਲਤ ਦਾ ਜੀ। ਤੇ ਅੱਗੇ ਬਾਈ ਜਿਹਨੇ ਆਹ ਜਿੰਦਰਾ ਕਿੱਥੋਂ ਦਾ ਬਣਿਆ ਵਾ ਜੀ ਇਹ?
ਜਿੰਦਰਾ, ਇਹ ਜੈਤੋ ਦਾ।
ਇਹ ਜੈਤੋ ਦਾ। ਇਹਦਾ ਮੁੱਲ ਬਾਈ?
ਇਹਦਾ ਦਸ ਹਜ਼ਾਰ।
ਠੀਕ ਆ ਜੀ, ਇਹਦਾ ਮੁੱਲ ਬਾਈ ਦਸ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚ ਹੋ ਜੂ। ਪੱਖਾ ਭਾਈ ਭਗਤੇ ਦਾ ਬਣਿਆ ਵਾ, ਇਹ ਕਿੰਨਾ ਮਾਡਲ ਹੋਊਗਾ ਜੀ?
ਇਹਨੂੰ ਹੋ ਗਏ ਹੋਣਗੇ ਦਸ ਬਾਰਾਂ ਸਾਲ, ਦਸ।
ਠੀਕ ਆ, ਤੇ ਇਹਦੇ ਵੀਰੇ ਛਾਨਣੇ ਦੋਨੇ ਮਿਲਣਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਝੋਨੇ ਕਣਕ ਵਾਲੇ ਛਾਨਣੇ ਦੋਨੇ ਮਿਲਣਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਥੱਲੇ ਵਾਲਾ ਛਾਨਣਾ ਵੀ ਪੂਰੀ ਸਾਫ਼ ਹਾਲਤ ਦਾ ਜੀ। ਸਾਈਡ ਤੋਂ ਦੇਖ ਸਕਦੇ ਹੋ, ਪੂਰੀ ਚੰਗੀ ਹਾਲਤ ਆ। ਬਾਕੀ ਫਰੰਟ ਸਾਈਡ ਤੋਂ ਚੈੱਕ ਕਰ ਸਕਦੇ ਹੋ ਜੀ।
ਮੋਟਰ ਮਾਟਰ ਲੱਗੀ ਹੋਈ, ਚਾਲੂ ਹਾਲਤ ਜਮਾਂ।
ਪੂਰੀ ਮੋਟਰ ਲੱਗੀ ਵੀ ਚਾਲੂ ਹਾਲਤ 'ਚ, ਸਾਰੇ ਬੈਰਿੰਗ ਵਰਕਿੰਗ ਆ। ਇਹਦਾ ਮੁੱਲ ਬਾਈ?
ਇਹਦਾ ਅਠਾਰਾਂ ਹਜ਼ਾਰ ਜੀ।
ਠੀਕ ਆ ਜੀ, ਇਹਦਾ ਮੁੱਲ ਬਾਈ ਅਠਾਰਾਂ ਹਜ਼ਾਰ ਰੁਪਿਆ ਕਰਦੇ ਆ। ਅੱਗੇ ਵਰਨਾ ਗੱਡੀ, ਕਿੰਨਾ ਮਾਡਲ ਆ ਬਾਈ ਇਹ?
ਇਹ ਪੰਦਰਾਂ ਮਾਡਲ ਜੀ।
ਠੀਕ ਆ ਜੀ, ਆਪਣੇ ਨਾਂ ਆਈ ਆ ਜੀ?
ਹਾਂਜੀ ਹਾਂਜੀ।
ਪੰਦਰਾਂ ਮਾਡਲ ਆ ਜੀ, ਸੈਕਿੰਡ ਓਨਰ ਆ, ਬਾਈ ਦੇ ਖੁਦ ਦੇ ਨਾਂ ਹੈ।
ਲੁਧਿਆਣੇ ਦਾ ਲੁਧਿਆਣੇ ਦਾ ਨੰਬਰ ਹੈ।
ਲੁਧਿਆਣੇ ਦਾ ਨੰਬਰ ਆ, P B zero one zero D Y ਸੋਲਾਂ ਸੋਲਾਂ। ਨੰਬਰ ਵੀ ਚੰਗਾ ਤੇ ਓਰੀਜਨਲ ਪੇਂਟ ਦੀ ਆ ਸਾਰੀ ਜੀ ਇਹ?
ਹਾਂਜੀ ਹਾਂਜੀ।
ਠੀਕ ਆ, ਸਾਰੀ ਦੀ ਸਾਰੀ ਓਰੀਜਨਲ ਪੇਂਟ ਦੀ ਆ। ਬਾਕੀ ਕੰਡੀਸ਼ਨ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਨੇ ਆ ਜੀ, ਪੂਰੀ ਸਾਫ਼ ਹਾਲਤ, ਪੁਸ਼ ਬਟਨ ਸਟਾਰਟ ਆ ਜੀ, ਪੂਰਾ ਟੌਪ ਮਾਡਲ ਪੰਦਰਾਂ ਮਾਡਲ ਆ ਜੀ। ਇੱਕ ਲੱਖ ਦੋ ਕੁ ਹਜ਼ਾਰ ਦੇ ਬਾਈ ਦੱਸਦਾ ਕਿ ਆਸ-ਪਾਸ ਚੱਲੀ ਹੋਈ ਆ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ ਜੀ, ਪੂਰੇ ਹੋਣਗੇ ਜੀ ਅੱਸੀ ਪਚਾਸੀ ਪੈਸੇ, ਚਾਰੇ ਇੱਕੋ ਜਿਹੇ ਆ ਜੀ?
ਥੋੜ੍ਹੇ, ਹਾਂਜੀ ਹਾਂ, ਥੋੜ੍ਹੇ ਚੱਲੇ ਵੇ, ਕੋਈ ਖਾਸ ਨਹੀਂ, ਮੁੰਡੇ ਨੇ ਚਲਾਈ ਹੈ ਪਹਿਲਾਂ ਮਾੜੀ ਮੋਟੀ, ਮੈਂ ਤਾਂ ਕਦੇ ਦੀ ਜਾਂਦਾ।
ਠੀਕ ਹੈ, ਠੀਕ ਆ ਜੀ। ਬਾਈ ਕਹਿੰਦਾ ਥੋੜ੍ਹੀ ਚੱਲੀ ਆ, ਜਵਾਕ ਨੇ ਚਲਾਈ ਆ, ਉਹ ਹੁਣ ਬਾਹਰ ਉੱਠ ਗਿਆ, ਬਾਈ ਵੀ ਉਹਨਾਂ ਕੋਲ ਹੀ ਚੱਲਿਆ, ਤਾਂ ਕਰਕੇ ਸੇਲ ਕਰ ਰਿਹਾ। ਪੂਰੀ ਸਾਫ਼ ਹਾਲਤ ਦੀ, ਓਰੀਜਨਲ ਪੇਂਟ, ਸਾਰੇ ਸ਼ੀਸ਼ੇ ਨਾਲ ਦੇ ਆ। ਇਹਦਾ ਮੁੱਲ ਬਾਈ?
ਇਹਦਾ ਪੰਜ ਲੱਖ ਵੀਹ ਹਜ਼ਾਰ ਜੀ।
ਹੋ ਜੂ ਲੈਸ ਜੀ?
ਹਾਂਜੀ, ਮਾਣ ਤਾਨ ਹੋ ਜੂ ਮੌਕੇ ਤੇ।
ਠੀਕ ਹੈ, ਇਹਦਾ ਪੰਜ ਲੱਖ ਵੀਹ ਹਜ਼ਾਰ ਰੁਪਿਆ।
ਸਾਈ ਬੰਦਾ ਉਹੀ ਕਰੇ ਜਿਹੜਾ ਲੈਣੀ ਹੈ, ਮੁੜ ਕੇ ਨਾ ਤੇ ਦੂਰੋਂ ਸਾਈ ਦੋ ਤਿੰਨ ਹਜ਼ਾਰ ਰੁਪਇਆ ਪਾ ਦਿੰਦੇ ਆ, ਮੁੜ ਕੇ ਬੰਦਾ ਪਹੁੰਚਿਆ ਨੀ ਗਾ, ਪ੍ਰੋਬਲਮ ਆਉਂਦੀ ਅਗਲੇ ਨੂੰ ਵੀ ਆਪ ਨੂੰ ਵੀ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਕਿਉਂਕਿ ਬਾਈ ਕਿਸੇ ਨੇ ਲੈਣੀ ਹੁੰਦੀ, ਅਗਲਾ ਉਹਨੂੰ ਜਵਾਬ ਦੇ ਦਿੰਦਾ, ਉਹਦਾ ਫਾਇਦਾ ਨਹੀਂ ਰਹਿੰਦਾ ਬਾਈ ਕੋਈ।
ਮੁੜ ਕੇ ਗਾਂਹ ਵੀ ਨਹੀਂ ਕਹਿ। ਹਾਂਜੀ ਹਾਂ, ਹਾਂਜੀ ਹਾਂ, ਘੱਟੋ ਘੱਟ ਵੀਹ ਹਜ਼ਾਰ ਰੁਪਈਆ ਸਾਈ ਦਾ ਯਾਨੀ ਕਿ।
ਠੀਕ ਆ, ਸਾਈ ਬਾਈ ਕਹਿੰਦਾ ਉਹੀ ਪਾਵੇ ਜਿਹੜੀ ਜਿਹੜਾ ਬੰਦਾ ਇੰਟਰਸਟਡ ਹੋਵੇ। ਬਾਕੀ ਕੰਡੀਸ਼ਨ ਪੂਰੀ ਸਾਫ਼ ਆ, ਲੈ ਲੈਦਰ ਦੇ ਸੀਟ ਕਵਰ ਵਧੀਆ ਸਾਫ਼ ਹਾਲਤ 'ਚ ਪਏ ਆ। ਸੈਕਿੰਡ ਓਨਰ ਆ ਜੀ। ਜਿਹਨੂੰ ਜਚਣਗੇ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।